ਤੁਹਾਨੂੰ ਇੱਕ ਕਾਰੀਗਰ ਬਣਾਉਂਦੇ ਆ। ਦੱਸਦਾ ਹੀ ਹੈ ਕਿ ਇਹ ਜੋ ਕਾਰੀਗਰ ਹੈ, ਜਹਾਜ਼ ਜਿਹੜੇ ਠੀਕ ਕਰਦਾ ਹੁੰਦਾ ਸੀ ਔਰ ਅੱਜ ਪੰਜਾਬ ਦੇ ਵਿੱਚ ਲੱਗਾ ਹੋਇਆ। ਔਰ ਕਾਰੀਗਰ ਕਿਹੜਾ, ਉਹਦੇ ਨਾਲ ਗੱਲਬਾਤ ਕਰਾਉਂਦੇ ਆ। ਇੱਥੇ ਭਰਾ ਨਾਲ ਗੱਲ ਕਰ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਤੁਹਾਡੇ ਕੋਲ ਇੱਕ ਕਾਰੀਗਰ ਹੈ, ਕਹਿੰਦੇ ਕਿ ਜਹਾਜ਼ਾਂ ਦੇ ਵੀ ਜਿਹੜੀ ਰਿਪੇਅਰ ਕਰਦਾ ਹੁੰਦਾ ਸੀ, ਉਹ ਕਿਹੜਾ ਕਾਰੀਗਰ ਹੈ?
ਹੈਗਾ ਜੀ ਭਾਜੀ, ਉਹ ਆਪ ਲੱਗਾ ਜੀ ਨਾਲ ਹੀ।
ਅੱਛਾ, ਇਹ ਅੱਗੇ ਵਾਲਾ। ਆਓ ਜੀ, ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਿਹਾ ਅੱਗੇ ਆ ਜਾਵੇ, ਥੋੜਾ ਜਿਹਾ ਅੱਗੇ ਆ ਜਾਵੇ ਔਰ ਤੁਹਾਨੂੰ ਉਹ ਕਾਰੀਗਰ ਮਿਲਾਉਂਦੇ ਆ ਕਿ ਜਿਸ ਨੇ ਲਗਭਗ ਪਤਾ ਨਹੀਂ ਕਿੰਨਾ ਸਮਾਂ ਇਹ ਜਹਾਜ਼ਾਂ ਦਾ ਜਿਹੜਾ ਕੰਮ ਹੈ, ਉਹ ਵੈਲਡਿੰਗ ਦਾ ਕੰਮ ਜਾਂ ਰਿਪੇਅਰ ਦਾ ਕੰਮ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਮੋਗੇ ਜ਼ਿਲ੍ਹੇ ਦਾ ਜੀ।
ਮੋਗੇ ਜ਼ਿਲ੍ਹੇ ਦਾ। ਤੇ ਮਾਲਵੇ ਏਰੀਏ ਦੇ ਲੋਕ ਜਿਹੜਾ ਕਾਰੀਗਰ ਬੜੇ ਤਗੜੇ ਹੁੰਦੇ ਆ।
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਤੁਸੀਂ ਜਿਹੜਾ ਜਹਾਜ਼ਾਂ ਦਾ ਕੰਮ ਕੀਤਾ ਹੈ?
ਮੈਂ ਤਕਰੀਬਨ ਪੰਜ ਸਾਲ ਸਿੱਖਣ ਤੇ ਹੀ ਲਾਤੇ ਜੀ।
ਪੰਜ ਸਾਲ ਸਿੱਖਣ ਤੇ ਲਾਤੇ?
ਹਾਂਜੀ।
ਤੇ ਹੁਣ ਤੁਸੀਂ ਪੰਜਾਬ 'ਚ ਆ ਕੇ ਏਡੀ ਵੱਡੀ ਵਰਕਸ਼ਾਪ ਦੇ ਵਿੱਚ ਤੁਹਾਨੂੰ ਕਿਵੇਂ ਮੌਕਾ ਮਿਲ ਗਿਆ ਇੱਥੇ?
ਮੌਕਾ ਇਹ ਮਜਬੂਰੀ ਸੀਗੀ, ਮੁੜ ਕੇ ਬੰਬੇ ਜਾਇਆ ਨਹੀਂ ਗਿਆ, ਫਿਰ ਇੱਥੇ ਕੰਮ ਤੇ ਆ ਗਏ।
ਅੱਛਾ, ਫਿਰ ਪਿੰਡ ਆ ਗਏ ਇੱਥੇ। ਔਰ ਦੱਸ ਦਈਏ, ਮਜਬੂਰੀ ਤੁਹਾਨੂੰ ਦੱਸ ਦਈਏ ਕਿ ਜਦੋਂ ਬੰਦੇ ਦਾ ਨਾਂ ਚੱਲਦਾ ਤਾਂ ਨਾਂ ਚੱਲਣ ਵਾਸਤੇ ਬੰਦਾ ਜਿਹੜਾ ਬੜੀ ਦੂਰ ਤੱਕ ਵੀ ਪਹੁੰਚ ਸਕਦਾ ਹੈ। ਔਰ ਜਦੋਂ ਬੰਦੇ ਨੂੰ ਕੋਈ ਮਜਬੂਰੀ ਪੈ ਜਾਂਦੀ ਆ ਤਾਂ ਬੰਦਾ ਕਈ ਵਾਰੀ ਕਹਿੰਦੇ ਆ ਕਿ ਅਰਸ਼ ਤੋਂ ਫਰਸ਼ ਤੇ ਆ ਜਾਂਦਾ, ਕਿ ਐਵੇਂ ਹਾਲਾਤ ਹੋਏ ਹੋਣਗੇ। ਦੱਸ ਦਈਏ ਕਿ ਇਹ ਮੋਗੇ ਦਾ ਕਾਰੀਗਰ ਆ। ਜਦੋਂ ਸਾਨੂੰ ਪਤਾ ਲੱਗਾ ਤਾਂ ਫਿਰ ਅਸੀਂ ਬਿਲਕੁਲ ਇਸ ਦੀ ਇੰਟਰਵਿਊ ਲੈਣੀ ਚਾਹੀਏ। ਔਰ ਇਹ ਬੰਦਾ ਦੱਸਦਾ ਕਿ ਪੰਜ ਸਾਲ ਤਾਂ ਮੈਂ ਕੰਮ ਸਿੱਖਣ ਨੂੰ ਲਗਾ ਦਿੱਤੇ। ਔਰ ਅੱਜ ਦੀ ਗੱਲ ਕਰੀਏ, ਅੱਜ ਵਾਲੇ ਕਾਰੀਗਰ ਕਹਿੰਦੇ ਆ ਕਿ ਅਸੀਂ ਦਸ ਦਿਨ ਹੋ ਗਿਆ, ਮਹੀਨਾ ਹੋ ਗਿਆ, ਸਾਨੂੰ ਟਾਂਕਾ ਲਗਾਉਣਾ ਆਉਂਦਾ ਤੇ ਅਸੀਂ ਕਾਰੀਗਰ ਬਣ ਗਏ ਆ। ਔਰ ਵੇਖ ਸਕਦੇ ਹੋ ਤੁਸੀਂ ਕਿ ਇਹ ਗੁਰਦਾਸਪੁਰ ਦੇ ਵਿੱਚ, ਪੰਜਾਬ ਦੇ ਵਿੱਚ ਇਹ ਕਾਰੀਗਰ ਹੈ ਔਰ ਮੋਗੇ ਤੋਂ ਜਿਹੜਾ ਵਾ ਇਹ ਆ ਕੇ। ਔਰ ਇਸ ਵਰਕਸ਼ਾਪ ਦੀ ਤੁਹਾਨੂੰ ਵਡਿਆਈ ਦੱਸ ਦਈਏ ਕਿ ਇੱਥੇ ਕਾਰੀਗਰ ਸਾਰੇ ਹੀ ਬਾਹਰ ਦੇ ਨੇ। ਆਜੋ, ਭਰਾ ਨਾਲ ਪਹਿਲਾਂ ਗੱਲ ਕੀਤੀ ਸੀ, ਮੈਂ ਕੈਮਰਾਮੈਨ ਨੂੰ ਕਹਾਂਗਾ ਪਿੱਛੇ ਹੋ ਗਏ। ਭਰਾ ਜੀ, ਆਪਣਾ ਕਿਹੜਾ ਏਰੀਆ?
ਮੇਰਾ ਇੱਥੇ ਲੋਕਲ ਜੀ, ਮੈਂ ਗੁਰਦਾਸਪੁਰ ਦਾ ਜੀ।
ਗੁਰਦਾਸਪੁਰ ਦੇ ਹੋ, ਤੇ ਤੁਹਾਡੇ ਕੋਲ ਹੋਰ ਵੀ ਕਾਰੀਗਰ ਬਾਹਰ ਦੇ ਆ?
ਹਾਂਜੀ, ਬਾਹਰ ਦੇ ਜੀ ਬਾਕੀ ਕਾਰੀਗਰ।
ਮੈਂ ਗੱਲ ਕਰਾਵਾਂਗਾ ਹੋਰ ਵੀ ਭਰਾਵਾਂ ਨਾਲ ਕਿ ਕਿਹੜੇ ਏਰੀਏ ਦੇ ਰਹਿਣ ਵਾਲੇ ਆ। ਆਓ ਤੁਹਾਨੂੰ ਦੱਸ ਦਈਏ ਕਿ ਇਸ ਵਰਕਸ਼ਾਪ ਵਿੱਚ ਬਹੁਤ ਦੂਰੋਂ ਦੂਰੋਂ ਕਾਰੀਗਰ ਆ ਕੇ ਇੱਥੇ ਕੰਮ ਕਰਦੇ ਆ। ਇਹ ਭਰਾ ਜੀ, ਇੱਕ ਮਿੰਟ ਸਮਾਂ ਦਿਓ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਭਰਾ ਜੀ, ਕਿਹੜਾ ਏਰੀਆ ਕਿਹੜਾ ਆਪਣਾ?
ਇਹ ਸਾਡਾ ਹੀ ਤਲਵੰਡੀ ਭਾਈ।
ਤਲਵੰਡੀ ਭਾਈ, ਇੱਥੋਂ ਕਿੰਨੇ ਕਿਲੋਮੀਟਰ ਪੈ ਜਾਂਦਾ?
ਇਹ ਤੋਂ ਮੰਨ ਕੇ ਦੋ ਸੌ ਕਿਲੋਮੀਟਰ ਹੈਗਾ।
ਮਾਲਵੇ ਚ ਪੈ ਗਿਆ?
ਹਾਂਜੀ, ਮਾਲਵੇ ਚ।
ਤੇ ਉੱਥੋਂ ਜਦੋਂ ਤੁਸੀਂ ਇੱਥੇ ਆਉਂਦੇ ਹੋ ਤਾਂ ਇੱਥੇ ਲੋਕਾਂ ਨੂੰ ਉਹ ਟੈਕਨੀਕਾਂ ਅਜੇ ਪੂਰੀਆਂ ਨਹੀਂ ਸੀ ਮਿਲੀਆਂ ਜੋ ਇੱਥੇ ਆ ਕੇ ਤੁਸੀਂ ਦੇ ਰਹੇ ਹੋ। ਮਾਲਵੇ ਦੇ ਕਾਰੀਗਰ ਜਾਣੇ ਜਾਂਦੇ ਆ ਕਿ ਵਾਕਈ ਲੋਕ ਜਿਹੜਾ ਸੁਥਰਾ ਕੰਮ ਕਰਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ?
ਸਾਨੂੰ ਹੋ ਗਏ ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ ਇੱਥੇ?
ਹਾਂਜੀ, ਹਾਂਜੀ।
ਤੇ ਹੋਰ ਵੀ ਤੁਹਾਡੇ ਕੋਲ ਜਿਹੜੀ ਟੀਮ ਹੈ ਉਹ ਬਾਹਰ ਦੀ ਆ, ਮਾਲਵੇ ਏਰੀਆ ਦੀ ਆ ਕਿ ਜਾਂ ਸਾਰੇ ਇੱਥੇ ਲੋਕਲ ਗੁਰਦਾਸਪੁਰ ਦੇ ਆ?
ਨਹੀਂ, ਇੱਕ ਭਾਈ ਦੋ ਜਣੇ ਆ ਮਾਲਵੇ ਦੇ ਤੇ ਦੂਜੇ ਲੋਕਲ ਹੀ ਆ।
ਅੱਛਾ, ਦੋ ਜਣੇ ਤੁਸੀਂ ਮਾਲਵੇ ਤੋਂ, ਬਾਕੀ ਜਿਹੜੇ ਆ ਲੋਕਲ ਹੈ। ਤੇ ਇਹ ਕਾਰੀਗਰ ਇੱਕ ਹੈ, ਇਹ ਕਹਿੰਦਾ ਜੀ ਮੈਂ ਪੰਜ ਸਾਲ ਜਹਾਜ਼ਾਂ ਦਾ ਕੰਮ ਵੀ ਕੀਤਾ, ਜਹਾਜ਼ ਰਿਪੇਅਰ ਕੀਤੇ ਆ, ਪੰਜ ਸਾਲ ਕੰਮ ਸਿੱਖਣ ਤੇ ਹੀ ਲਾ ਦਿੱਤਾ। ਤੇ ਵਾਕਈ ਇਸੇ ਤਰ੍ਹਾਂ ਗੱਲ ਹੈ?
ਹਾਂਜੀ ਹਾਂਜੀ, ਬਿਲਕੁਲ ਜੀ।
ਆ ਦੱਸਦਾ ਹੀ ਹੈ ਕਿ ਇਹ ਜੋ ਤਸਵੀਰਾਂ ਤੁਹਾਨੂੰ ਗੁਰਦਾਸਪੁਰ ਦੀਆਂ ਵਿਖਾ ਰਿਹਾ, ਉਹ ਦੱਸਦੀ ਹੈ ਨਵੀਂਪੁਰ ਚੌਂਕ ਦੇ ਬਿਲਕੁਲ ਕੋਲ ਘੁੰਮਣ ਵਰਕਸ਼ਾਪ ਆ ਔਰ ਉੱਥੇ ਜੋ ਕਾਰੀਗਰ ਕੰਮ ਕਰਦਾ ਹੈ, ਇਸ ਨੇ ਦੱਸਿਆ ਕਿ ਮੈਂ ਲਗਭਗ ਪੰਜ ਸਾਲ ਕੰਮ ਸਿੱਖਣ ਤੇ ਲਗਾ ਦਿੱਤੇ।
ਤਾਂ ਜਦੋਂ ਕੰਮ ਜਹਾਜ਼ਾਂ ਦਾ ਕਰਨਾ ਬੜੀ ਬਰੀਕੀ ਦਾ ਕੰਮ ਹੁੰਦਾ ਹੈ। ਔਰ ਜਹਾਜ਼ ਕਿਹੜੇ ਸੀ, ਸ਼ਿਪ ਸੀ ਜਾਂ ਉੱਡਣ ਵਾਲੇ ਸੀ, ਇਹਦੇ ਬਾਰੇ ਜਾਣਕਾਰੀ ਲੈ ਲਈਏ। ਇਹ ਭਰਾ ਜੀ, ਜਿਹੜਾ ਤੁਸੀਂ ਜਹਾਜ਼ ਦਾ ਕੰਮ ਕਰਦੇ ਸੀ ਉਹ ਕਿਹੜੇ ਸੀ, ਸ਼ਿਪ ਸੀ ਜਾਂ ਉੱਡਣ ਵਾਲੇ ਸੀ?
ਸ਼ਿਪ ਸੀਗਾ ਜੀ, ਸ਼ਿਪ।
ਸਮੁੰਦਰੀ ਜਹਾਜ਼ਾਂ ਦੀ ਗੱਲ ਕਰਦੇ ਆ ਜੀ, ਸ਼ਿਪਾਂ ਦਾ ਕੰਮ ਬੰਬੇ ਦੇ ਵਿੱਚ ਸ਼ਿਪਾਂ ਦਾ ਕੰਮ ਜਿਹੜਾ ਹੈ, ਉਹ ਇਹਨਾਂ ਸਿੱਖਿਆ ਔਰ ਅੱਜ ਗੁਰਦਾਸਪੁਰ ਦੇ ਵਿੱਚ, ਪੰਜਾਬ ਦੇ ਵਿੱਚ ਆ ਕੇ ਨਵੀਂ ਨਵੀਂ ਟੈਕਨੀਕ ਦੀਆਂ ਚੀਜ਼ਾਂ ਜਿਹੜੀਆਂ ਬਣਾ ਕੇ ਲੋਕਾਂ ਦੇ ਹਵਾਲੇ ਕਰ ਰਹੇ ਆ। ਔਰ ਦੱਸ ਦਈਏ ਤਸਵੀਰਾਂ ਤੁਹਾਨੂੰ ਗੁਰਦਾਸਪੁਰ ਤੋਂ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ, ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਮੇਰੇ ਸਹਿਯੋਗੀ ਨਾਲ ਮੈਂ ਹਰਜਿੰਦਰ ਸਿੰਘ ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।